ਗੁਰਜੀਤ ਖਾਲਸਾ ਵਾਹਿਗੁਰੂ ਜੀ ਆਇਆਂ ਦੀ ਮੈਂ ਕਹਿੰਦੀ ਗੱਲਾਂ ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬ ਜਦਾਂ ਬਾਬਾ ਫਤੇ ਸਿੰਘ ਜੀ ਦਾ ਜਨਮ ਦਿਹਾੜਾ ਵੀ ਆ ਬਹੁਤ ਬਹੁਤ ਵਧਾਈ ਸ਼੍ਰੋਮਣੀ ਕਾਲੀ ਦਲ ਦਾ 103 ਸਾਲਾ ਸਥਾਪਨਾ ਦਿਵਸ ਆ ਉਹਦੀ ਬਹੁਤ ਬਹੁਤ ਵਧਾਈ ਅੱਜ ਅਮਰਤ ਵੇਲੇ ਬੁੰਗਾ ਬਾਬਾ ਗਰਵਾਖ ਸਿੰਘ ਜੀ ਸ਼ਹੀਦ ਮਹਾਨ ਚੀਜ਼ ਇੱਕ ਪੰਥ ਦੇ ਉਹਨਾਂ ਦੇ ਬੁੰਗੇ ਤੇ ਖੰਡਪਾਠ ਦੇ ਭੋਗ ਪ੍ਰੰਤ ਕੀਰਤਨ ਤੋਂ ਬਾਅਦ ਕੁਝ ਵਿਚਾਰਾਂ ਵੀ ਹੋਈਆਂ ਸੀ ਜਿਹੜੀਆਂ ਮੈਂ ਵਿਚਾਰਾਂ ਸਮਝਦਾ ਹਾਂ ਉਹ ਇਹ ਦਿਲ ਤੋਂ ਹੋਈਆਂ ਬੜੇ ਚਿਰਾਂ ਦੀ ਲੋਕਾਂ ਦੀ ਸੀ ਵੇ ਅਕਾਲੀ ਦਲ ਦੇ ਕਿਉਂਕਿ ਜਦੋਂ ਅਕਾਲੀ ਦਲ ਦੀ ਸਰਕਾਰ ਹੋਵੇ ਲੋਕ ਸਿੱਖ ਰਹੇ ਪਰੰਪਰਾਵਾਂ ਦੇ ਉੱਤੇ ਵੱਧ ਲੋਕਾਂ ਨਾਲੋਂ ਯਕੀਨ ਕਰਦੇ ਪਰ ਪਿਛਲੇ ਸਮੇਂ ਦੇ ਵਿੱਚ ਜੋ ਹੋਇਆ ਉਹਦਾ ਅੱਜ ਪ੍ਰਧਾਨ ਜੀ ਨੇ ਖਿੜੇ ਮੰਨ ਦੇ ਨਾਲ ਉਹ ਅਕਾਲ ਤਖਤ ਦੇ ਸਾਹਮਣੇ ਹੋ ਕੇ ਕਮਾਂ ਜਾਚਣਾ ਵੀ ਕੀਤੀ ਤੇ ਮੈਨੂੰ ਖੁਸ਼ੀ ਵੀ ਆ ਕਿ ਅੱਜ ਬਹੁਤ ਸਾਰੇ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਚੱਲ ਗਏ ਸੀ ਸਰਦਾਰ ਜਸਵੀਰ ਸਿੰਘ ਘੋਮਣ ਸਰਦਾਰ ਦੇਸ਼ਰਾਜ ਸਿੰਘ ਢੋਗਾ ਹੋਰ ਪੰਜਾਂ-ਛੇ ਸਾਥੀ ਸਾਡੇ ਸਰਦਾਰ ਭਪਿੰਦਰ ਸਿੰਘ ਉਹਨੇ ਅੱਜ ਏਸੇ ਗੱਲ ਤੋਂ ਸ਼ੁਰੂਆਤ ਵੀ ਕਰ ਦਿੱਤੀ ਹੈ ਤੇ ਮੈਂ ਨਿਮਰਤਾ ਸਹਿਤ ਵੱਡੇ ਆਗੂਆਂ ਨੂੰ ਵੀ ਬੇਨਤੀ ਕਰਦਾ ਜਿਹੜੇ ਪੰਥ ਕਾਗੂ ਆ ਤੇ ਸਾਡੀਆਂ ਆਪੋ ਵਿੱਚ ਹੀ ਨਾਰਾਜ਼ਗੀਆਂ ਹੋ ਸਕਦੀਆਂ ਪੰਥ ਇਕੱਠਾ ਹੋਊਗਾ ਤੇ ਏਕੇ ਵਿੱਚ ਬਲ ਹੁੰਦਾ ਤੁਸੀਂ ਵੀ ਸਾਰੇ ਕਿਸੁਰਤਾ ਦੇ ਨਾਲ ਕਿਉਂਕਿ ਪਰਿਵਾਰ ਦੇ ਜੀ ਹਾਂ ਸਾਰੇ ਬਖਰੇਵਾ ਪੈ ਜਾਂਦਾ ਮੋੜ ਇਕੱਤਰ ਹੋਈਏ ਤੇ ਅੱਜ ਆ ਜਿਹੜੀ ਹੁਣ ਮੀਟਿੰਗ ਸੀ ਇਹ ਮੀਟਿੰਗ ਜਿਹੜੀ ਅਸੀਂ 3 ਤਰੀਕ ਨੂੰ ਭਾਈ ਬਲਵੰਸ਼ ਰਾਜਵਾਨੇ ਦੀ ਮੌਤ ਦੀ ਸਜਾ ਨੂੰ ਉਮਰ ਕੈਚ ਬਦਲ ਲਈ ਤੇ ਬਾਕੀ ਜਿਹੜੇ ਸਾਡੇ 8 ਸਿੰਘ ਆ ਉਹਨਾਂ ਨੂੰ ਪਰਮਾਨੈਂਟ ਰਿਹਾਈ ਲਈ ਤੇ ਬੈਠ ਕੇ ਵਿਚਾਰਾਂ ਹੋਈਆਂ ਤੇ ਉਹਦੇ ਵਿੱਚ ਸ਼ੋਮਨੀ ਕਾਲੀਦਲ ਨੇ ਵੀ ਆਪਣੇ ਹਲਕਾਂ ਚਾਰਜਾਂ ਨੂੰ ਇਨਸਟਰਕਸ਼ਨ ਕੀਤੀ ਆ ਕਿ ਹਰ ਇੱਕ ਹਲਕੇ ਚੋਂ ਇੱਕ ਇੱਕ ਵਾਸਟ ਘਟੋ ਘਾਟ ਉਹ ਉੱਥੇ ਰਾਤੋਂ ਰਾਤ 19 ਤਰੀਕ ਨੂੰ ਪਹੁੰਚਣਗੇ ਤੇ ਸਵੇਰੇ ਉੱਥੇ ਫਿਰ ਅਮਰਤ ਵੇਲੇ ਅਰਦਾਸ ਕਰਕੇ ਉਹ ਸਾਰਾ ਜਿਹੜਾ 26 ਲੱਖ ਪਰਫਾਰਮਾ ਸਾਈਨ ਹੋਇਆ ਉਹ ਸਾਰੇ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਜਿਹੜੇ ਸੁਪਰਦ ਕੀਤੇ ਜਾਣਗੇ ਸੋ ਚੰਗੇ ਖੁੱਲੇ ਮਾਹੌਲ ਦੇ ਵਿੱਚ ਸਾਰਿਆਂ ਨੇ ਇਹਦਾ ਵੱਡਾ ਹੰਗਾਰਾ ਦਿੱਤਾ ਕਿ ਅਸੀਂ ਬੱਤ ਮਰ ਕੁਝ